ਹਰੇਕ ਤਰ੍ਹਾਂ ਦਾ ਕਲਰ ਮਿਲ ਜੂ ਤੁਹਾਨੂੰ, ਹਰੇਕ ਤਰ੍ਹਾਂ ਦਾ ਜਿਹੜਾ ਮਰਜ਼ੀ, ਜਿਹੜੇ ਮੋਸਟਲੀ ਬ੍ਰਾਂਡ ਚੱਲਦੇ ਨੇ ਸਾਰਿਆਂ ਦਾ ਕੱਪੜਾ ਮਿਲ ਜੂ ਆਪਣੇ ਕੋਲ, ਹਨਾ ਵੀਰੇ?
ਆਲ ਓਵਰ ਹੀ ਕਰਿਆ ਵੀਰੇ ਹਨਾ?
ਹਾਂਜੀ ਹਾਂਜੀ, ਸਾਰੇ ਮਿਲ ਜਾਣਗੇ।
ਸਾਰਿਆਂ ਦਾ ਸੀਆਰਾਮ, Raymond, ਹੋਰ ਵੀ ਜਿਹੜੇ ਕੱਪੜੇ ਵਧੀਆ ਯਾਨੀ ਕੁਆਲਿਟੀ ਉਹ ਮਿਲੂ ਬਾਈ ਉਹਨਾਂ ਕੋਲ ਸਾਰੀ, ਤੇ ਰੇਟ ਵੀ ਬਹੁਤ ਸਹੀ ਨੇ। ਬਾਕੀ ਐਡਰੈਸ ਪੂਰਾ ਤੁਹਾਨੂੰ ਦਵਾਂਗੇ ਬਾਈ ਉਹਨਾਂ ਦਾ। ਲਓ ਜੀ, ਮਲੇਰਕੋਟਲੇ ਪਹੁੰਚ ਕੇ ਆਪਾਂ ਜਿੱਥੇ ਪਹੁੰਚਣਾ ਦੀ ਪਹੁੰਚ ਗਏ ਆਪਾਂ ਬਾਈ ਉਹਨਾਂ ਕੋਲ ਕੋਟ ਪੈਂਟ ਦਾ ਕੱਪੜਾ ਲੈਣ ਜੀ। ਕੱਪੜਾ ਕੀ ਸਟਿਚਿੰਗ ਵੀ ਇੱਥੋਂ ਹੀ ਕਰਾਉਣੀ ਆਪਾਂ ਬਾਈ ਉਹਨਾਂ ਤੋਂ। ਕੁਆਲਿਟੀ ਬਹੁਤ ਆ ਬਾਈ ਉਹਨਾਂ ਕੋਲ। ਇਹ ਦੇਖੋ ਭਰੀ ਪਈ ਆ ਦੁਕਾਨ। ਹਰੇਕ ਤਰ੍ਹਾਂ ਦਾ ਕਲਰ ਮਿਲ ਜੂ ਤੁਹਾਨੂੰ, ਹਰੇਕ ਤਰ੍ਹਾਂ ਦਾ ਜਿਹੜਾ ਮਰਜ਼ੀ, ਜਿਹੜੇ ਮੋਸਟਲੀ ਬ੍ਰਾਂਡ ਚੱਲਦੇ ਨੇ ਸਾਰਿਆਂ ਦਾ ਕੱਪੜਾ ਮਿਲ ਜੂ ਆਪਣੇ ਕੋਲ, ਹਨਾ ਵੀਰੇ?
ਇਹ ਆਲ ਓਵਰ ਹੀ ਕਰਿਆ ਵੀਰੇ ਹਨਾ?
ਹਾਂਜੀ ਹਾਂਜੀ, ਸਾਰੇ ਮਿਲ ਜਾਣਗੇ।
ਸਾਰਿਆਂ ਦਾ ਸੀਆਰਾਮ, Raymond, ਹੋਰ ਵੀ ਜਿਹੜੇ ਕੱਪੜੇ ਵਧੀਆ ਯਾਨੀ ਕੁਆਲਿਟੀ ਉਹ ਮਿਲੂ ਬਾਈ ਉਹਨਾਂ ਕੋਲ ਸਾਰੀ, ਤੇ ਰੇਟ ਵੀ ਬਹੁਤ ਸਹੀ ਨੇ। ਬਾਕੀ ਐਡਰੈਸ ਪੂਰਾ ਤੁਹਾਨੂੰ ਦਵਾਂਗੇ ਬਾਈ ਉਹਨਾਂ ਦਾ, ਤੁਸੀਂ ਉਹ ਤੇ ਦੇਖ ਸਕਦੇ ਹੋ। ਬਾਈ ਤੋਂ ਫੋਨ ਕਰਕੇ ਹੀ ਪਤਾ ਕਰ ਲਿਓ, ਨਾਲ ਕਾਰਡ ਲਾਵਾਂਗੇ, ਫੋਨ ਕਰਕੇ ਇਨਕੁਆਰੀ ਕਰ ਲਿਓ। ਤੇ ਆਪਾਂ ਕਰਕੇ ਸਿਲੈਕਟ ਤੁਹਾਨੂੰ ਦੱਸ ਦਿਓ ਹੁਣ ਆਪਾਂ ਕੀ ਕੀਤਾ। ਲਓ ਜੀ, ਸਿਲੈਕਟਿੰਗ ਹੋ ਰਹੀ ਆ। ਇੱਧਰ ਮੁੰਡੇ ਨੇ ਇਹਨੇ ਸਿਲੈਕਟ ਕਰਤਾ, ਇਹ ਚੋਬਰ ਨੇ ਸਿਲੈਕਟ ਕਰਤਾ, ਰਹਿ ਗਏ ਅਸੀਂ, ਰਹਿ ਗਏ ਅਸੀਂ। ਇਹਨੇ ਸਾਰਿਆਂ ਦੇ ਕੱਪੜੇ ਖਿਲਾ ਕੇ ਰੱਖੇ ਪਏ ਨੇ। ਦੇਖਦੇ ਆ ਹੁਣ
ਦੁਪਹਿਰ ਤੱਕ ਹੀ ਪਾਉਣੇ ਆ, ਕੋਈ ਚੱਕਰ ਨਹੀਂ।
ਦੁਪਹਿਰ ਤੋਂ ਬਾਅਦ ਤਾਂ ਦੇਖਦੇ ਆ ਹੁਣ ਕੀ ਬਣਦਾ। ਲਓ ਜੀ, ਤਿੰਨ ਬੰਦਿਆਂ ਦੇ ਸਿਲੈਕਟ ਹੋ ਗਏ, ਆਪਾਂ ਵੀ ਫਾਈਨਲੀ ਕਰਤਾ ਸਿਲੈਕਟ। ਇਹ ਵਾਲਾ ਵੀਡੀਓ 'ਚ ਕਲਰ ਹੋਰ ਆ ਰਿਹਾ ਇਹਦਾ, ਵੈਸੇ ਉਹਦਾ ਕਲਰ ਹੋਰ ਆ।
ਪਤਾ ਵੀ ਗ੍ਰੀਨ ਨਹੀਂ ਸੀਗਾ। ਹਾਂ ਹਾਂ ਹਾਂ,
ਨਹੀਂ ਹੈਗਾ ਗ੍ਰੀਨ ਇਹਦੀ ਭਾਜੀ।
ਉਹ ਯਾਰ ਹੱਦ ਹੋ ਗਈ।
ਦੁਕਾਨ ਵਾਲਾ ਤਾਂ ਨਹੀਂ ਝੂਠ ਬੋਲਦਾ। ਅਮਰਤ ਗਿੱਲ ਲੈ ਕੇ ਆਇਆ ਕੱਢ ਕੇ ਕਲਰ।
ਸਹੀ ਆ।
ਲਓ ਜੀ,
ਲਓ ਭਾਈ, ਮੇਨ ਪ੍ਰਾਹੁਣੇ ਦਾ ਕੰਮ ਤੀ ਔਖਾ ਤੇ ਸਾਨੂੰ ਚਾਰ ਪੰਜ ਜਣਿਆਂ ਨੂੰ ਬਣਾਉਣਾ ਪਿਆ ਕਲਰ ਮੈਚ।
ਆਹਾ, ਉਹ
ਇਹ ਕਲਰ ਹੁਣੇ ਹੁਣੇ ਤਿਆਰ ਕਰਕੇ ਆਇਆ, ਹੁਣੇ ਹੁਣੇ ਕਲਰ ਇਹ ਫੈਕਟਰੀ ਤੋਂ
ਪਹਿਲਾਂ ਭਾਜੀ ਆਹ ਦਿਖਾ ਗਿਆ ਸਾਨੂੰ, ਸਾਨੂੰ ਫੁੱਦੂ ਬਣਾਈ ਜਾਂਦੇ।
ਨਾ ਪਹਿਲਾਂ ਆਹ ਕਰਿਆ ਤੀ ਤੇ
ਕਲਰ ਤਿਆਰ ਹੋ ਕੇ ਆਇਆ ਇਹ।
ਖੜ ਜਾ ਦੋ, ਆਹ ਲੋਟ, ਆਹ ਲੋਟ, ਆਹ ਲੋਟ,
ਇਹ ਫੈਕਟਰੀ ਤੋਂ ਤਿਆਰ ਹੋ ਕੇ ਇੱਧਰ ਬਲੌਗਰ ਇਕੱਠੇ ਹੋਏ ਪਏ ਨੇ। ਹਾਂਜੀ, ਆਹ ਸਹੀ ਆ ਭਾਜੀ,
ਆਹ ਸਹੀ ਲੱਗਿਆ ਮੈਨੂੰ।
ਦਿਖਾ ਦੇ ਉਹਨਾਂ ਨੂੰ ਦੋਹਾਂ
ਆਹ ਦੇਖੋ
ਆ ਦੇਖੋ ਭਾਈ, ਵੋਟਾਂ ਪਾਓ ਇੱਧਰ।
ਆ ਦੋਹਾਂ ਚੋਂ।
ਮੈਨੂੰ ਆਹ ਸਹੀ ਲੱਗਿਆ,
ਹਾਂ ਹਾਂ,
ਆਹੀ ਸਹੀ ਹੈ, ਸਾਰਿਆਂ ਨੂੰ ਇਹੀ ਪਸੰਦ ਆਊਗਾ।
ਮੇਰੇ ਵਾਲੇ ਨਾਲ ਦਾ ਹੀ ਹੋ ਗਿਆ।
ਨਹੀਂ ਨਹੀਂ ਨਹੀਂ,
ਨਾ ਤੇਰਾ ਤਾਂ ਹੋਰ ਆ, ਆਹ ਤਾਂ ਮੈਂ ਉਹਨੂੰ ਕਹੀ ਤੀ ਗੁਰਵਿੰਦਰ ਨੂੰ।
ਆ ਥੋੜਾ ਹੀ ਫਰਕ ਆ,
ਥੋੜਾ ਡਾਰਕ
ਤੇਰਾ ਤਾਂ ਗੂੜਾ, ਤੇਰਾ ਤਾਂ ਗੂੜਾ, ਗੁਰਵਿੰਦਰ ਨੂੰ ਆਹ ਕਹਿੰਦੀ ਮੈਂ।
ਸ਼ੇਡ ਤਾਂ ਆਹੀ ਆ।
ਫੇਰ ਕੀ ਹੈ, ਮੈਚਿੰਗ ਹੋ ਜੂ।
ਹਾਂ, ਫਰਕ ਆ, ਫਰਕ ਆ, ਇਹਦਾ ਕਾਫੀ ਫਰਕ ਆ, ਕਾਫੀ ਫਰਕ ਆ, ਕਾਫੀ ਫਰਕ ਆ।
ਲੈ ਇਹਦੇ ਨਾਲ ਤਾਂ ਇਹ ਗੂੜਾ ਹੀ ਪਿਆ, ਇਹਦੇ ਨਾਲ ਤਾਂ ਗੂੜਾ ਹੀ ਪਿਆ, ਇਹ ਹੋਰ ਆ।
2 ਪੀਸ 3 ਪੀਸ।
ਨਾ ਨਾ, ਟੂ ਪੀਸ ਹੈ ਵੀਰੇ।
ਯਾਰ ਮੇਰੇ ਵਾਲਾ 3 ਪੀਸ ਉਹ ਕਰਨਾ ਦੀ ਹੈ ਨਾ ਕਿ ਨਹੀਂ?
ਤੈਨੂੰ ਕਹੀ ਤਾਂ ਜਾਨਾ ਕਿਤੇ ਸੁਣ।
ਚੱਲ ਕੋਈ ਨਹੀਂ।
ਖੜ ਜਾ ਇੱਕ ਮਿੰਟ, ਖੜ ਜਾ।
ਇੱਕ ਮਿੰਟ, ਇੱਕ ਮਿੰਟ।
ਤੇਜ਼ ਨਾ ਕਰਨਾ ਪੈ ਜਾਵੇ, ਖੜ ਜਾ ਇੱਕ ਮਿੰਟ।
ਉਹਨੂੰ ਆਇਆ ਮਸਾ ਪਸੰਦ ਆਇਆ, ਉਹਦੇ ਵੀ ਅੰਦਰ ਦੰਦ ਕੱਟਦਾ।
ਉਹ ਕਹਿੰਦਾ ਅਰਸੀ ਭਲਾ ਤਾਂ
ਮੈਂ ਆ
ਨਾ ਨਾ, ਅਰਸ਼ਦੀਪ ਵਾਲਾ ਤਾਂ
ਉੱਪਰਲਾ ਹੈ ਵਧੀਆ, ਉੱਪਰਲਾ।
ਅਰਸੀ ਵਾਲਾ ਤਾਂ ਗੂੜਾ।
ਐ ਗੁਰਵਿੰਦਰ,
ਉੱਪਰਲਾ ਵਧੀਆ ਲੱਗਦਾ।
ਆ ਸਹੀ ਆ।
ਉਹ ਗੁਰਵਿੰਦਰ।
ਨਹੀਂ ਮੰਮੀ, ਇਹਨੂੰ ਆਹੀ ਪਸੰਦ ਆ।
ਦਿਲ ਤੇ ਲੱਗ ਗਿਆ ਹੁਣ ਤਾਂ।
ਚੱਲ ਦਿਲ ਤੇ ਲੱਗ ਗਿਆ ਉਹਦਾ। ਹੁਣ ਨਹੀਂ ਛੱਡਿਆ ਜਾਣਾ।
ਵਧੀਆ ਕਰਕੇ ਆਇਆ ਉਧਰ ਜਾ ਕੇ ਕਮਰੇ 'ਚ।
ਸਿੱਕਾ ਲੱਗੇਗਾ ਫਿਰ ਬੜਾ ਬਣਾਉਣਾ ਬੜਾ ਹੀ ਲੱਗਣਾ। ਇਹ ਤਾਂ ਬੜਾ ਤੇਰੇ ਫੁੱਫੜਾ ਹੈਗਾ।
ਸ਼ਰਟ ਹੁਣ ਭਾਜੀ ਇਹਦੇ ਨਾਲ।
ਬੜਾ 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 ਲੱਗੋ ਕਰ।
ਕਸਟਮਰ ਆਇਆ।
ਲਾਈਨਿੰਗ ਵਾਲੀ ਲੈ ਲਿਓ ਬਾਈ ਤੁਸੀਂ ਤਾਂ। ਤੁਹਾਡੀ ਕਿਹੜਾ ਪੱਗ ਦਾ ਉਹ ਆ। ਲਓ ਜੀ, ਹੋ ਗਏ ਸਿਲੈਕਟ ਸਭ ਦੇ, ਹੁਣ ਮਿਲਦੇ ਆ ਅੱਗੇ। ਰੇਟ ਨਹੀਂ ਬਾਈ ਨਾਲ ਕੀਤਾ ਆਪਾਂ।
ਕਰਿਆ ਤਾਂ ਮੈਂ।
ਸ਼ਰਟ।
ਉਹ ਕੱਢ ਲੈ ਪਰਸ ਚੋਂ।
ਪਤੇ ਦੇ ਪਤੇ।
ਹਾਂਜੀ।
ਬਣਾਇਆ ਤੁਸੀਂ?
ਉਹ ਪਰਲੇ ਦੁਕਾਨਦਾਰ ਨੂੰ ਦੇਣੇ ਨੇ, ਉਹ ਬੈਠਾ ਜਿਹੜਾ ਪਟਕੇ ਵਾਲਾ।
ਸਾਹਿਬ ਆਈ ਯਾਰ, ਉਹਨੇ ਵੀ ਕੁੜ ਜੀ ਕਰੀ।
ਇੱਕ ਇੱਕ ਨੂੰ
ਆਪਦੀ ਕਰ ਲਈ ਗੁੜ ਗੁੜ ਜੀ।
ਮੈਂ ਤਾਂ ਕਹਿੰਦਾ ਲੱਗ ਬਣਾਉਣੀ ਆ ਪਰਚੀ।
ਗਿਆ ਸੀਗਾ।
ਫੇਰ।
ਲਓ ਭਾਈ।
ਕੋਚ ਸਾਹਿਬ ਪੂਰੇ ਹੋਏ ਨੇ।
ਸਾਹਿਬ ਆ ਮੂਰੇ ਹੋਏ ਨੇ।
ਕੋਚ ਸਾਹਿਬ ਪੂਰੇ ਹੋਏ ਨੇ।
ਤੇ ਹੁਣ ਬਣ ਰਹੀ ਹੈ ਪਰਚੀ ਤੇ ਕਲੈਕਸ਼ਨ ਦੇਖੋ।
ਕੋਚ ਸਾਹਿਬ ਮੂਰੇ ਨੇ। ਇੱਧਰ Mr and Mrs Gill, Gill furniture Sangowal search ਮਾਰ ਸਕਦੇ ਹੋ ਤੁਸੀਂ, ਆ ਜਾਣਾ। ਇੱਧਰ ਅੰਮ੍ਰਿਤ ਗਿੱਲ ਵਲੌਗਸ। ਜੇ ਸਾਰੇ ਕੈਮਰਿਆਂ ਤੋਂ ਐਂਗਲ ਐਂਗਲ ਚੇਂਜ ਕਰਕੇ ਦੇਖਣੇ ਨੇ ਤੁਸੀਂ, ਜੇ ਐਂਗਲ ਚੇਂਜ ਕਰ ਕਰ ਦੇਖਣੇ ਨੇ ਤਾਂ ਇਹ ਦੇਖ ਸਕਦੇ ਹੋ ਤੁਸੀਂ, Amrit Gill vlogs, Mr and Mrs Gill. ਇੱਧਰ ਪਿੰਡਾਂ ਵਾਲੇ ਜਮਾ ਦੇਸੀ ਜੇ ਹੈ, ਜੇ ਨਹੀਂ ਦੇਖਣਾ ਤਾਂ ਪਿੰਡਾਂ ਵਾਲੇ ਜਮਾ ਦੇਸੀ। ਇਹ ਬਣਾ ਨਹੀਂ ਰਹੇ ਅੱਜ।
ਬਿੱਲ ਬਣ ਰਿਹਾ, ਦਿਲ ਘਟ ਰਿਹਾ।
ਇੱਧਰ ਤਾਂ ਬਣ ਗਿਆ।
ਮੇਰਾ ਨਹੀਂ, ਮੇਰਾ ਨਹੀਂ ਘਟਦਾ।
ਐਡਾ ਬਿੱਲ ਆ ਗਿਆ ਦਿਲ।
ਇੱਧਰ ਤਾਂ ਬਣ ਗਿਆ। ਇੱਧਰ ਤਾਂ ਮੰਮੀ ਤਿਆਰ ਬੈਠੀ ਆ।
ਆ ਤਿਆਰ।
ਇਹ ਦੇਖ ਕਿਆ।
ਆਇਆ ਗਿਣੀ।
ਆ ਪਰਸ ਚੋਂ ਕੱਢ ਕੇ। ਵੀਰੇ, ਕੀ ਹੋ ਗਿਆ?
ਬਾਹਾਂ ਬੂਹਾਂ ਬਾਈ ਗਿਆ ਮੈਂ ਖੁੱਲੀਆਂ ਰੱਖੀ, ਹੁਣ ਕਰ ਕਰ ਹੋਈ ਆ।
ਬਾਹਾਂ ਬੂਆ ਵੀ ਚੱਕੜੀ ਨੇ ਫਿਰ।
ਉਹਦੇ ਨਾਲ ਕਟਰ ਜੱਟ ਮਾਰੇ।
ਹੈ ਕਹਿੰਦਾ ਹੈ ਮੰਮੀ, ਕਹਿੰਦਾ ਬਾਹਾਂ ਬੂਹਾਂ ਭਾਈ ਖੁੱਲੀਆਂ ਰੱਖੀ, ਕਹਿੰਦਾ ਫਿਰ ਏਕੜ ਚੱਕਣੀਆਂ ਨੇ, ਹੋਰ ਨਾ ਕਟਰ ਕਟਰ ਹੋਈ ਜਾਵੇ।
ਹਾਂਜੀ।
ਕੋਚ ਸਾਹਿਬ ਦੇ।
ਉਹਦਾ ਬਾਹਲੀ ਡਿਮਾਂਡ ਆ ਯਾਰ ਦੱਸ।
ਅਸੀਂ ਉੱਥੇ ਵੀ ਕਹਿ ਲਾ, ਸਾਰੇ ਕਹਿੰਦੇ ਕੋਚ ਸਾਹਿਬ, ਕੋਚ ਸਾਹਿਬ ਕੁੜੀਆਂ ਤੇ।
ਲਓ ਜੀ, ਕਹਿੰਦੇ ਉੱਧਰ
ਦੇ ਹੋ ਰਿਹਾ।
ਨਾਪ ਨਪਈਆ ਹੋ ਗਿਆ। ਕੋਈ ਆਪਣੇ ਕੋਟ ਪੈਂਟ ਹੋ ਗਏ ਡਨ ਸਾਰਿਆਂ ਦੇ, ਜਿਹਨੇ ਵੀ ਲੈਣੇ ਹੋਣ। ਇਹ ਕਿਹੜਾ ਬਾਜ਼ਾਰ ਆ ਵੀਰੇ? ਓਕੇ ਵੀਰੇ, ਮਿਲਦੇ ਆ ਜੀ।
thank you.
ਬਾਈ ਉਹਨਾਂ ਕੋਲ ਬਹੁਤ ਸੋਹਣੇ ਰੇਟ ਨੇ, ਤੁਹਾਨੂੰ ਬਾਹਰੋਂ ਦੁਕਾਨ ਵੀ ਦਿਖਾਉਂਦੇ ਆ। ਇਹ ਅੰਦਰੋਂ ਆ ਦੁਕਾਨ ਤੇ ਸਦਰ ਬਾਜ਼ਾਰ ਦੇ ਵਿੱਚ ਆ ਬਾਈ ਉਹਨਾਂ ਦੀ ਦੁਕਾਨ ਆ। ਆ ਨੰਬਰ ਆ। ਇੱਧਰ ਚਮੜਾ ਬਾਜ਼ਾਰ ਤੇ ਸਦਰ ਬਾਜ਼ਾਰ ਤੇ ਦੁਕਾਨ ਆ। ਤੇ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ, ਆਪਾਂ ਕੀ ਕਰਨਾ ਦੇਖਦੇ ਆ।